ਬਹੁਤ ਜ਼ਿਆਦਾ ਸੋਹਣੇ ਫੁਹਾਰੇ ਚੱਲਦੇ ਪਏ ਆ ਤੇ ਹਵਾ ਵੀ ਬਹੁਤ ਜ਼ਿਆਦਾ ਸੋਹਣੀ ਤੇ ਬੱਦਲ ਕਾਫੀ ਹੋਇਆ ਹੋਇਆ। ਪਾਰਕ ਦੇ ਵਿੱਚ ਆਏ ਸੀ ਆਪਾਂ। ਵੇਖੋ ਮੌਸਮ ਦਾ ਨਜ਼ਾਰਾ, ਬਹੁਤ ਜ਼ਿਆਦਾ ਹਰਿਆਲੀ ਆ ਦੁਪਹਿਰ ਖਿੜੀ। ਬੜਾ ਸੋਹਣਾ ਮੌਸਮ, ਠੰਡਾ, ਚਿੜੀਆਂ ਦੀ ਚਹਿਚਹਾ। ਇੱਥੇ ਦਰਖਤ ਬਹੁਤ ਜ਼ਿਆਦਾ ਲਾਉਂਦੇ ਆ, ਪੱਟਣਾ ਬਹੁਤ ਗੁਨਾਹ ਸਮਝਦੇ ਦਰਖਤ ਨੂੰ, ਜਿੰਨਾ ਵੀ ਵੱਧ ਤੋਂ ਵੱਧ ਲਾਏ ਜਾਂਦੇ ਲਾਓ। ਬਹੁਤ ਸੋਹਣਾ ਆ, ਜਿਵੇਂ ਦੇ ਆਪਣੇ ਉਧਰ ਘਰ ਦੇ ਕੋਲੇ ਆ ਨਾ, ਹਨਾ, ਸੇ ਉਦਾਂ ਦੇ ਫਲਾਵਰ।
ਤਾਂ ਦੇ ਫਲਾਵਰ ਆ।
ਕਿੱਡੀ ਸੋਹਣੀ ਕਟਿੰਗ, ਕਿੰਨੀ ਸੋਹਣੀ ਕਟਿੰਗ, ਚੀਜ਼ ਬਹੁਤ ਸੋਹਣੀ ਬਣੀ ਹੋਈ ਆ। ਉਹ ਇਹ ਝੋਪੜੀ ਕਿੱਡੀ ਸੋਹਣੀ ਬਣਾਈ ਆ
ਉਹ ਜੀ ਨਹੀਂ ਤੋਰੀਆਂ ਦੀ
ਹਨਾ, ਜੇ ਵੱਲ ਜੀ ਕਿੱਦਾਂ ਚੜਾਈ ਹੋਈ ਉੱਪਰ, ਕਿੰਨਾ ਸੋਹਣਾ ਲੱਗ ਰਿਹਾ ਵਲਗਣ ਵਲਗਣ ਜਿਹਾ ਕਰਕੇ।
ਚੈੱਕ ਕਰਕੇ ਆਈਏ।
ਆਜੋ ਨੇੜੇ ਤੋਂ ਦੇਖਦੇ ਆ, ਕਿੰਨਾ ਸੋਹਣਾ ਕਲਰ ਪਾਇਆ ਹੈ, ਕਿੰਨੀ ਸੋਹਣੀ ਡੰਡੀ ਜੀ ਬਣਾਈ ਹੋਈ। ਹਾਂ, ਉਹ ਵਿੱਚ ਟੱਬ ਵੀ ਲਾਇਆ। ਆਹ ਕਿੰਨਾ ਸੋਹਣਾ, ਕਿੰਨਾ ਸੋਹਣਾ ਬਣਾਇਆ ਵਿੱਚ ਟੱਬ।
ਇਹਨਾਂ ਦਾ ਕੋਈ ਗੁਰੂਆਂ ਦਾ ਏ ਹੋਵੇ ਬੁੱਧੇ ਜੇ ਰੱਖੇ।
ਹੂੰ, ਹਾਥੀ ਦਾ ਵੀ ਸਿਰ ਜਿਹਾ ਉਹ ਜਿਹੜਾ ਉਹ ਨਹੀਂ ਰੱਖਦੇ ਹੁੰਦੇ।
ਹਮ ਆਵੇ ਉੱਧਰ ਵੀ ਨੋ ਐਂਟਰੀ ਆ।
ਹਾਂ, ਹੂੰ, ਨੋ ਐਂਟਰੀ ਆ ਉਹ ਲਿਖਿਆ ਹੋਇਆ। ਹਾਂਜੀ, ਆਜੋ। ਕਿੱਡਾ ਸੋਹਣਾ ਰਾਹ ਬਣਾਇਆ ਹੋਇਆ ਪਾ ਕੇ ਬੱਜਰੀ ਜੀ, ਕਲਰਫੁੱਲ। ਸਜਾਵਟ ਤਾਂ ਇੰਨੀ ਬਣਾਉਂਦੇ ਆ ਨਾ, ਵੱਟ ਹੀ ਕੱਢ ਦਿੰਦੇ ਆ।
ਬਹੁਤ ਜ਼ਿਆਦਾ ਵੱਡਾ ਪਾਰਕ ਆ। ਉਹ ਉਧਰ ਸਾਹਮਣੇ ਜਸਪ੍ਰੀਤ ਮੱਛੀਆਂ ਹੁੰਦੀਆਂ ਉਹਦੇ ਵਿੱਚ।
ਉਹ
ਹਾਂ, ਅੱਗੇ ਖਾਣਾ ਪਾਉਣ ਆਉਂਦੇ ਹੁੰਦੇ ਸੀ।
ਆ ਵੀ ਕਿੰਨਾ ਸੋਹਣਾ ਬਣਾ।
ਹਾਂ, ਛੋਟੇ ਹੁੰਦੇ ਆ ਤੋਂ ਨਾ ਮਨਪ੍ਰੀਤ ਹੋਣਾ ਨੇ ਏਦਾਂ ਸਾਰਿਆਂ ਨੇ ਆਉਣਾ, ਅਸੀਂ ਖਾਣਾ ਲੈ ਕੇ ਮੱਛੀਆਂ ਨੂੰ ਪਾਉਣਾ ਤੇ ਮੱਛੀਆਂ ਨੇ ਐਂ ਇਕੱਠੀਆਂ ਹੋ ਜਾਣਾ ਮਿੰਟੋ ਮਿੰਟੀ, ਮਿੰਟੋ ਮਿੰਟੀ ਇਕੱਠੀਆਂ ਹੋ ਜਾਣਾ ਮੱਛੀਆਂ ਨੇ। ਬਹੁਤ ਜ਼ਿਆਦਾ ਦਰਖਤ ਦੇਖੋ ਕਿੰਨੇ ਸੰਘਣੇ, ਇੱਕ ਹਿਸਾਬ ਦਾ ਜੰਗਲ ਹੀ ਲੱਗਦਾ। ਆਏ ਸੀ ਬਾਹਰ ਥੋੜਾ ਸਮਾਨ ਸਮੂਨ ਲੈਣ ਦੇਖਣ, ਕਿ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਆ। ਹਵਾ ਬੜੀ ਸੋਹਣੀ ਚੱਲਦੀ ਪਈ ਆ, ਬੜੀਆਂ ਸੋਹਣੀਆਂ ਮੂਰਤੀਆਂ। ਦਰਖਤਾਂ ਦੀ ਦੇਖਭਾਲ ਬਹੁਤ ਜ਼ਿਆਦਾ ਕਰਦੇ ਆ ਇਹ ਲੋਕ। ਹਾਂ, ਇਦਾਂ ਲੱਗਦਾ ਵੀ ਜੰਗਲ ਹੀ ਆ ਸਾਰਾ। ਤੇ ਮੀਂਹ ਕਿਵੇਂ ਨਾ ਪੈਣਗੇ। ਹਾਂ, ਕਿੱਡਾ ਸੋਹਣਾ ਬਣਾਇਆ ਹੋਇਆ ਹਿਰਨ, ਹਿਰਨ ਦਾ ਬੱਚਾ ਆ। ਅੱਗੇ ਹੈ ਨਹੀਂ ਸੀਗਾ। ਆਪਾਂ ਲੰਘਣਾ ਕਿੱਧਰ ਦੀ? ਤਾਂ ਬੰਦ ਕੀਤਾ ਪਿਆ। ਇੱਧਰ ਕੰਮ ਚੱਲਦਾ ਪਿਆ, ਰਾਹ ਬੰਦ ਹੋ ਗਿਆ। ਹੁਣ ਵਲ ਕੇ ਆਏ ਥੋੜਾ ਜਿਹਾ ਇੱਧਰ ਦੀ ਜਾਂਦੇ ਆ। ਚਲੋ, ਇਹ ਕਿੰਨੀ ਸੋਹਣੀ ਬੱਜਰੀ ਪਾਈ ਹੋਈ ਆ, ਜਿਵੇਂ ਆਪਾਂ ਫਰਸ਼ ਲਾਉਣ ਲੱਗੇ ਕੁੱਟਦੇ ਆ ਨਾ ਰੋੜੀ। ਇਸ ਪਾਸੇ ਦੀ ਲੰਘਦੇ ਵੱਡੇ ਵੱਡੇ ਗੇਟ ਲੱਗੇ ਆ। ਤਾਂ ਐ ਇੰਡੀਆ ਵਾਲੀ ਫੀਲਿੰਗ ਹੀ ਆਉਂਦੀ ਪੂਰੀ, ਹਨਾ? ਕਿੱਡਾ ਵੱਡਾ ਗੇਟ।
ਆਪਣੀ ਇੱਥੋਂ ਐਂਟਰੀ ਹੁੰਦੀ ਹੈ।
ਹੂੰ, ਸਾਈਡ ਤੋਂ ਦੀ ਹੋ ਕੇ ਲੰਘ ਜਾਂਦੇ। ਬਹੁਤ ਵੱਡਾ ਗੇਟ। ਉਹ ਉਧਰ ਜਾ ਨਿਕਲਾਂਗੇ ਆਪਾਂ। ਲਓ ਜੀ, ਬਹੁਤ ਜ਼ਿਆਦਾ ਆਪਣੇ ਮੀਂਹ ਆ ਗਿਆ। ਦੇਖੋ ਕਿੰਨੀ ਬਿਜਲੀ ਲਿਸ਼ਕ ਰਹੀ ਆ। ਤੇ ਪਾਰਕ ਦੇ ਵਿੱਚ ਜਿੰਨੇ ਬੱਚੇ ਸੀ ਸਾਰੇ ਭੱਜ ਗਏ ਮਿੰਟੋ ਮਿੰਟੀ। ਤੇ ਥੋੜਾ ਜਿਹਾ ਮੌਸਮ ਠੰਡਾ ਹੋ ਗਿਆ, ਠੰਡੀ ਠੰਡੀ ਹਵਾ ਆਉਂਦੀ ਆ। ਬਹੁਤ ਜ਼ਿਆਦਾ ਗਰਮੀ ਹੋਈ ਵੀ ਸੀ। ਸ਼ੁਕਰ ਪਰਮਾਤਮਾ ਦਾ।